ਤੁਹਾਨੂੰ ਦੱਸਦੇ ਹਾਂ ਜੀ, ਭਗਵੰਤ ਮਾਨ ਸਾਹਿਬ ਨੇ ਜੋ ਹੈ ਕਿਸਾਨਾਂ ਦਾ ਮੁੱਦਾ ਜਿਹੜਾ ਚੱਕਿਆ ਹੈਗਾ ਕੇਂਦਰ ਦੇ ਨਾਲ। ਤੁਹਾਨੂੰ ਦੱਸ ਦਈਏ ਜੀ, ਕਿਸਾਨ ਫਿਰ ਜਿਹੜੇ ਸੀਗੇ ਦਿੱਲੀ ਜਾ ਕੇ ਜੋ ਹੈ ਧਰਨਾ ਲਾਣਾ ਚਾਹੁੰਦੇ ਸੀਗੇ ਜੀ। ਤੇ ਪਿਛਲੀ ਵਾਰ ਜਿਵੇਂ ਤੁਹਾਨੂੰ ਪਤਾ ਹੈਗਾ ਕਿ ਕਿਸਾਨ ਅੰਦੋਲਨ ਦੇ ਵਿੱਚ ਕਿਸਾਨ ਜਿੱਤ ਗਏ ਸੀਗੇ ਤੇ ਜਿਹੜੀ ਮੋਦੀ ਸਰਕਾਰ ਸੀਗੀ, ਉਸਨੇ ਜੋ ਹੈ ਕਾਲੇ ਕਾਨੂੰਨ ਵਾਪਸ ਲਿੱਤੇ ਸੀਗੇ। ਤੇ ਹੁਣ ਜਿਹੜੇ ਕਿਸਾਨ ਹੈ ਦੁਬਾਰਾ ਧਰਨਾ ਲਾਉਣ ਵਾਸਤੇ ਦਿੱਲੀ ਗਏ ਸੀਗੇ ਜੀ। ਤੇ ਹੁਣ ਜਿਹੜੀ ਮੀਟਿੰਗ ਹੋਈ ਹੈਗੀ ਭਗਵੰਤ ਮਾਨ ਸਾਹਿਬ ਤੇ ਕੇਂਦਰੀ ਮੰਤਰੀ ਤੇ ਕਿਸਾਨ ਜਥੇਬੰਦੀਆਂ ਵਿੱਚ, ਆਓ ਤੁਹਾਨੂੰ ਦੱਸਦੇ ਹਾਂ ਭਗਵੰਤ ਮਾਨ ਸਾਹਿਬ ਨੇ ਕੀ ਕਿਹਾ। ਮੁੱਖ ਮੰਤਰੀ ਹੋਣ ਦੇ ਨਾਤੇ ਕਿਸਾਨਾਂ ਦਾ ਵਕੀਲ ਬਣ ਕੇ ਕੇਂਦਰ ਅੱਗੇ ਪੱਖ ਰੱਖਿਆ। ਅਸੀਂ ਨਹੀਂ ਚਾਹੁੰਦੇ ਕਿ ਸਾਡੇ ਕਿਸਾਨ ਆਪਣੀਆਂ ਮੰਗਾਂ ਮਨਵਾਉਣ ਮੁੜ ਤੋਂ ਟਰੈਕਟਰ ਲੈ ਕੇ ਬੈਰੀਕੇਡਾਂ ਦਾ ਸਾਹਮਣਾ ਕਰਨ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈਗਾ ਜੀ, ਕੇਂਦਰ ਸਰਕਾਰ ਦੇ ਦਿਨ ਕਾਲੇ ਕਾਨੂੰਨ ਆਏ ਸੀਗੇ ਜੀ ਐਗਰੀਕਲਚਰ ਤੇ, ਵਾਪਿਸ ਲਿੱਤੇ ਗਏ ਸੀਗੇ ਤੇ ਹੁਣ ਐਮਐਸਪੀ ਦੀ ਜਿਹੜੀ ਮੰਗ ਹੈਗੀ ਹੈ ਦੁਬਾਰਾ ਉੱਠੀ ਹੈਗੀ ਹੈ ਤੇ ਕਿਸਾਨ ਜਿਹੜੇ ਸੀਗੇ ਦੁਬਾਰਾ ਧਰਨਾ ਲਾਉਣ ਗਏ ਸੀਗੇ, ਪਰ ਧਰਨਾ ਹਲੇ ਥੋੜਾ ਰੋਕ ਦਿੱਤਾ ਗਿਆ ਕਿਉਂਕਿ ਕੇਂਦਰ ਸਰਕਾਰ, ਭਗਵੰਤ ਮਾਨ ਸਾਹਿਬ ਤੇ ਕਿਸਾਨਾਂ ਜਥੇਬੰਦੀਆਂ ਦੇ ਵਿੱਚ ਗੱਲਬਾਤ ਚੱਲਦੀ ਪਈ ਹੈਗੀ ਹੈ ਜੀ। ਕੀ ਨਤੀਜਾ ਹੋਏਗਾ, ਇਹ ਪਤਾ ਲੱਗੇਗਾ। ਭਗਵੰਤ ਮਾਨ ਸਾਹਿਬ, ਵਧੀਆ ਕੰਮ ਕਰ ਰਹੇ ਹੋ ਤੁਸੀਂ, ਤੁਸੀਂ ਦੁਬਾਰਾ ਕਿਸਾਨਾਂ ਦੀ ਆਵਾਜ਼ ਚੱਕ ਰਹੇ ਹੋ। ਭਗਵੰਤ ਮਾਨ ਸਾਹਿਬ ਨੇ ਕਿਹਾ ਕਿ ਅਸੀਂ ਨਹੀਂ ਚਾਹੁੰਦੇ ਕਿ ਕਿਸਾਨ ਆਪਣੀ ਮੰਗ ਮਨਵਾਉਣ ਦੇ ਲਈ ਟਰੈਕਟਰਾਂ ਲੈ ਕੇ ਬੈਰੀਕੇਡ ਦਾ ਸਾਹਮਣਾ ਕਰਨਾ ਪਵੇ। ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਕਿਸਾਨਾਂ ਨੂੰ ਰੋਕਣ ਲਈ ਬੈਰੀਕੇਡ ਲਗਾਏ ਸੀਗੇ ਤੇ ਭਗਵੰਤ ਮਾਨ ਸਾਹਿਬ ਨੇ ਕਿਹਾ ਹੈਗਾ ਕਿ ਅਸੀਂ ਨਹੀਂ ਚਾਹੁੰਦੇ ਕਿ ਕਿਸਾਨ ਟਰੈਕਟਰ ਲੈ ਕੇ ਦੁਬਾਰਾ ਉਹਨਾਂ ਨੂੰ ਬੈਰੀਕੇਡਾਂ ਦਾ ਸਾਹਮਣਾ ਕਰਨਾ ਪਵੇ। ਇਸ ਲਈ ਜਿਹੜੀ ਹੁਣ ਮੀਟਿੰਗ ਹੋਈ ਹੈਗੀ, ਤੁਹਾਨੂੰ ਦੁਬਾਰਾ ਦੱਸਦੇ ਹਾਂ ਭਗਵੰਤ ਮਾਨ ਸਾਹਿਬ ਨੇ ਕੀ ਕਿਹਾ। ਮੁੱਖ ਮੰਤਰੀ ਹੋਣ ਦੇ ਨਾਤੇ ਕਿਸਾਨਾਂ ਦਾ ਵਕੀਲ ਬਣ ਕੇ ਕੇਂਦਰ ਅੱਗੇ ਪੱਖ ਰੱਖਿਆ। ਅਸੀਂ ਨਹੀਂ ਚਾਹੁੰਦੇ ਕਿ ਕਿਸਾਨ ਆਪਣੀਆਂ ਮੰਗਾਂ ਮਨਵਾਉਣ ਦੇ ਲਈ ਦੁਬਾਰਾ ਜਿਹੜਾ ਟਰੈਕਟਰ ਚੱਕਣ ਤੇ ਉਹਨਾਂ ਨੂੰ ਬੈਰੀਕੇਡਾਂ ਦਾ ਸਾਹਮਣਾ ਕਰਨਾ ਪਵੇ। ਵੱਡੀ ਖਬਰ ਹੈਗੀ, ਤੁਸੀਂ ਇਸ ਬਾਰੇ ਕੀ ਕਹੋਗੇ, ਜ਼ਰੂਰ ਕਮੈਂਟਾਂ 'ਚ ਦੱਸੋ। ਤੁਹਾਨੂੰ ਦੱਸ ਦਈਏ ਜੀ, ਕਿਸਾਨ ਦੁਬਾਰਾ ਆਪਣੀ ਮੰਗ ਜਿਹੜੀ ਹੈ ਉਠਾ ਰਹੇ ਹੈਗੇ ਆ ਜੀ। ਹੁਣ ਦੋ ਹਜ਼ਾਰ ਚੌਵੀ ਦੇ ਇਲੈਕਸ਼ਨ ਵੀ ਹੈਗੇ ਆ ਤੇ ਹੁਣ ਕੇਂਦਰ ਸਰਕਾਰ, ਕਿਸਾਨ ਤੇ ਭਗਵੰਤ ਮਾਨ ਸਾਹਿਬ ਨੇ ਮੀਟਿੰਗ ਕੀਤੀ ਹੈਗੀ ਤੇ ਭਗਵੰਤ ਮਾਨ ਸਾਹਿਬ ਨੇ ਪ੍ਰੈਸ ਕਾਨਫਰੰਸ ਕਰਕੇ ਵੀ ਦੱਸਿਆ ਹੈਗਾ ਕਿ ਅਸੀਂ ਨਹੀਂ ਚਾਹੁੰਦੇ ਕਿ ਕਿਸਾਨ ਦੁਬਾਰਾ ਧਰਨਾ ਲਗਾਉਣ ਤੇ ਉਹਨਾਂ ਨੂੰ ਜੋ ਹੈ ਫੇਸ ਕਰਨਾ ਪਵੇ ਕੋਈ ਮੁਸ਼ਕਿਲਾਂ ਦਾ। ਤੇ ਇਹ ਤਾਂ ਵੱਡੀ ਗੱਲ ਹੈਗੀ ਜੀ। ਤੁਸੀਂ ਇਸ ਬਾਰੇ ਕੀ ਕਹੋਗੇ, ਜ਼ਰੂਰ ਦੱਸੋ। ਬਹੁਤ ਵੱਡੀ ਖਬਰ ਕਿ ਭਗਵੰਤ ਮਾਨ ਸਾਹਿਬ ਨੇ ਜੋ ਹੈ ਮੀਟਿੰਗ ਕੀਤੀ ਕਿਸਾਨਾਂ ਦੇ ਨਾਲ ਤੇ ਮਿਲ ਕੇ ਕੇਂਦਰ ਸਰਕਾਰ ਦੇ ਨਾਲ ਗੱਲ ਰੱਖੀ ਤੇ ਅੱਗੇ ਗੱਲ ਪਹੁੰਚਾਈ। ਤੁਹਾਨੂੰ ਦੱਸਦੇ ਹਾਂ ਜੀ, ਭਗਵੰਤ ਮਾਨ ਸਾਹਿਬ ਨੇ ਜੋ ਹੈ ਕਿਸਾਨਾਂ ਦਾ ਮੁੱਦਾ ਜਿਹੜਾ ਚੱਕਿਆ ਹੈਗਾ ਕੇਂਦਰ ਦੇ ਨਾਲ। ਤੁਹਾਨੂੰ ਦੱਸ ਦਈਏ ਜੀ, ਕਿਸਾਨ ਫਿਰ ਜਿਹੜੇ ਸੀਗੇ ਦਿੱਲੀ ਜਾ ਕੇ ਜੋ ਹੈ ਧਰਨਾ ਲਾਣਾ ਚਾਹੁੰਦੇ ਸੀਗੇ ਜੀ। ਤੇ ਪਿਛਲੀ ਵਾਰ ਜਿਵੇਂ ਤੁਹਾਨੂੰ ਪਤਾ ਹੈਗਾ ਕਿ ਕਿਸਾਨ ਅੰਦੋਲਨ ਦੇ ਵਿੱਚ ਕਿਸਾਨ ਜਿੱਤ ਗਏ ਸੀਗੇ ਤੇ ਜਿਹੜੀ ਮੋਦੀ ਸਰਕਾਰ ਸੀਗੀ, ਉਸਨੇ ਜੋ ਹੈ ਕਾਲੇ ਕਾਨੂੰਨ ਵਾਪਸ ਲਿੱਤੇ ਸੀਗੇ ਤੇ ਹੁਣ ਜਿਹੜੇ ਕਿਸਾਨ ਹੈ ਦੁਬਾਰਾ ਧਰਨਾ ਲਾਉਣ ਵਾਸਤੇ ਦਿੱਲੀ ਗਏ ਸੀਗੇ ਜੀ। ਤੇ ਹੁਣ ਜਿਹੜੀ ਮੀਟਿੰਗ ਹੋਈ ਹੈਗੀ ਭਗਵੰਤ ਮਾਨ ਸਾਹਿਬ ਤੇ ਕੇਂਦਰੀ ਮੰਤਰੀ ਤੇ ਕਿਸਾਨ ਜਥੇਬੰਦੀਆਂ ਵਿੱਚ, ਆਓ ਤੁਹਾਨੂੰ ਦੱਸਦੇ ਹਾਂ ਭਗਵੰਤ ਮਾਨ ਸਾਹਿਬ ਨੇ ਕੀ ਕਿਹਾ। ਮੁੱਖ ਮੰਤਰੀ ਹੋਣ ਦੇ ਨਾਤੇ ਕਿਸਾਨਾਂ ਦਾ ਵਕੀਲ ਬਣ ਕੇ ਕੇਂਦਰ ਅੱਗੇ ਪੱਖ ਰੱਖਿਆ।
ਅਸੀਂ ਨਹੀਂ ਚਾਹੁੰਦੇ ਕਿ ਸਾਡੇ ਕਿਸਾਨ ਆਪਣੀਆਂ ਮੰਗਾਂ ਮਨਵਾਉਣ ਮੁੜ ਤੋਂ ਟਰੈਕਟਰ ਲੈ ਕੇ ਬੈਰੀਕੇਡਾਂ ਦਾ ਸਾਹਮਣਾ ਕਰਨ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈਗਾ ਜੀ, ਕੇਂਦਰ ਸਰਕਾਰ ਦੇ ਤਿੰਨ ਕਾਲੇ ਕਾਨੂੰਨ ਆਏ ਸੀਗੇ ਜੀ ਐਗਰੀਕਲਚਰ ਤੇ, ਵਾਪਿਸ ਲਿੱਤੇ ਗਏ ਸੀਗੇ ਤੇ ਹੁਣ ਐਮਐਸਪੀ ਦੀ ਜਿਹੜੀ ਮੰਗ ਹੈਗੀ ਹੈ ਦੁਬਾਰਾ ਉੱਠੀ ਹੈਗੀ ਹੈ ਤੇ ਕਿਸਾਨ ਜਿਹੜੇ ਸੀਗੇ ਦੁਬਾਰਾ ਧਰਨਾ ਲਾਉਣ ਗਏ ਸੀਗੇ, ਪਰ ਧਰਨਾ ਹਲੇ ਥੋੜਾ ਰੋਕ ਦਿੱਤਾ ਗਿਆ ਕਿਉਂਕਿ ਕੇਂਦਰ ਸਰਕਾਰ, ਭਗਵੰਤ ਮਾਨ ਸਾਹਿਬ ਤੇ ਕਿਸਾਨਾਂ ਜਥੇਬੰਦੀਆਂ ਦੇ ਵਿੱਚ ਗੱਲਬਾਤ ਚੱਲਦੀ ਪਈ ਹੈਗੀ ਹੈ।